ਦਿਖਾਉਣੇ ਆ ਆਪਾਂ ਅੱਜ ਮੱਝਾਂ ਬਹੁਤ ਵਧੀਆ ਵਧੀਆ। ਸ਼ੇਅਰ ਜ਼ਰੂਰ ਕਰ ਦਿਓ ਚਲਦੀ ਚਲਦੀ ਵੀਡੀਓ ਨੂੰ ਬਾਈ। ਤੇ ਦਿਖਾਉਣੇ ਆ ਤੁਹਾਨੂੰ ਮੱਝਾਂ ਦੇ ਰੇਟ ਤੇ ਮੱਝਾਂ ਦਿਖਾਉਣੇ ਤੇ ਗਾਵਾਂ ਦਿਖਾਉਣੇ। ਲਓ ਬਾਈ। ਲਓ ਬਾਈ, ਕਰ ਦੋ ਕੇਰਾਂ ਸ਼ੇਅਰ ਦੱਬ ਕੇ। ਦੇਖ ਸਕਦੇ ਹੋ ਤੁਸੀਂ ਧਨੌਲਾ ਪਸ਼ੂ ਮੰਡੀ 27/11/2025। ਲਓ ਬਾਈ, ਦੇਖ ਸਕਦੇ ਹੋ ਤੁਸੀਂ ਮੰਡੀ ਦਾ ਮਾਹੌਲ ਬਹੁਤ ਵਧੀਆ, ਮੰਡੀ ਭਰੀ ਆ। ਜੇ ਕੋਈ ਵੀਰ ਹੈਗਾ ਚਾਹਵਾਨ ਆਉਣ ਦਾ ਤਾਂ ਆ ਸਕਦਾ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖ ਸਕਦੇ ਹੋ ਤੁਸੀਂ ਧਨੌਲਾ ਪਸ਼ੂ ਮੰਡੀ। ਆਪਣੀ ਬੇਬੇ ਆਹ। ਲਓ ਬਾਈ, ਸ਼ੇਅਰ ਕਰੀ ਚੱਲਿਓ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਮੱਝਾਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਓ ਬਾਈ, ਮੰਡੀ ਦੇਖ ਸਕਦੇ ਹੋ ਤੁਸੀਂ। ਲਓ ਬਾਈ, ਸ਼ੇਅਰ ਕਰੀ ਚੱਲਿਓ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਗਾਈਆਂ ਤੇ ਮੱਝਾਂ। ਤੇ ਤੁਹਾਨੂੰ ਬਾਈ ਅਮਰੀਕਨ ਗਾਵਾਂ ਦਿਖਾਉਣੇ ਆ।
ਲੰਨ ਲੈਣਾ ਤੂੰ ਕੰਮ ਫੁੱਦੀ ਦੇ ਇੰਨਾ ਬਹੁਤ ਆ।
ਲਓ ਬਾਈ, ਤੇ ਇੱਧਰ ਆ ਗਈਆਂ ਬਾਈ ਗਾਈਆਂ। ਤੇ ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ। ਧਨੌਲਾ ਪਸ਼ੂ ਮੰਡੀ ਤੇ ਖੜੇ ਆ ਅੱਜ ਆਪਾਂ। ਕੀ ਰੇਟ ਕਰਦੇ ਹੋ ਬਾਈ ਬਹਿੜ ਦਾ? 65,000। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਹੈ ਜੀ।
ਕਿੰਨੇ?
10 ਦਿਨ ਹੋ ਗਏ।
10। ਦੁੱਧ ਦੱਧ ਦੀ ਕੀ ਪੋਜੀਸ਼ਨ ਹੈ ਜੀ?
16 ਲੀਟਰ ਦੁੱਧ।
16 ਲੀਟਰ ਦੁੱਧ ਤਿਆਰ ਆ ਬਾਈ। ਪਿੰਡ ਕਿਹੜਾ ਬਾਈ?
ਇਧਰ ਆ ਜਾਈ।
ਪਿੰਡ ਦਰਾਜ, ਤਪੇ ਕੋਲੇ ਹੈ।
ਹਾਂਜੀ।
ਠੀਕ ਹੈ। ਮੋਬਾਈਲ ਨੰਬਰ ਕੋਈ?
94175 25400।
94175
25426।
25426 ਬਾਈ ਆਹ ਨੰਬਰ ਆ। ਕਿਸੇ ਵੀਰ ਨੇ, ਕਿੰਨਵੇਂ ਸੂਏ ਆ ਬਾਈ ਇਹ? ਤੀਜੇ ਸੂਏ ਵਹਿੜ ਆ। ਜੇ ਕਿਸੇ ਵੀਰ ਨੇ ਲੈਣੀ ਹੋਈ ਹਨਾ, ਬਾਈ ਨੂੰ ਸੰਪਰਕ ਕਰ ਲਿਓ। ਵਪਾਰ ਦਾ ਕੰਮ ਆ ਕਿ ਆਪ ਬਾਈ ਕਰਦੇ ਹੀ ਆ? ਠੀਕ ਆ ਬਾਈ। ਲਓ ਬਾਈ, ਕਰ ਲਿਓ ਕਰਾਂ ਬਾਈ ਨੂੰ ਕਾਲ ਜੇ ਕਿਸੇ ਵੀਰ ਨੇ ਵਹਿੜ ਲੈਣੀ ਹੋਈ। ਠੀਕ ਆ ਬਾਈ। ਸ਼ੇਅਰ ਕਰੀ ਚੱਲੋ ਬਾਈ ਚੱਲਦੇ ਚੱਲਦੇ ਲਾਈਵ ਨੂੰ। ਤੇ ਆਪਾਂ ਤੁਹਾਨੂੰ ਹੋਰ ਵਹਿੜਾਂ ਦਿਖਾਉਣੇ ਆ। 11 ਦੀ ਮੰਡੀ ਬਾਈ ਥੋੜੀ ਜਿਹੀ ਵੱਧ ਭਰਦੀ ਹੁੰਦੀ ਹੈ। ਲਓ ਬਈ, ਆਹ ਵਹਿੜ ਦੇਖ ਕੇ ਦੱਸੋ ਕਮੈਂਟ ਕਰਕੇ ਕਿਹੜੀ ਆ। ਲਓ ਬਾਈ, ਸ਼ੇਅਰ ਕਰੀ ਚੱਲਿਓ ਚੱਲਦੇ ਚੱਲਦੇ ਲਾਈਵ ਨੂੰ।
ਤੋਕੜ।